ਇਹ ਬਦਮਾਸ਼ੀ ਆ ਜੀ, ਇੱਥੇ ਡੀਐਸਪੀ ਸਾਹਿਬ ਸ਼ਰਾਬ ਪੀ ਕੇ ਆਏ ਨੇ ਜੀ ਇਸ ਵਕਤ। ਬਿਲਕੁਲ।
How to be sure I am drunk?
ਬਿਲਕੁਲ, ਤੁਸੀਂ ਆਓ ਜੀ, ਚੈੱਕ ਕਰਾਉਣੇ ਤੁਹਾਨੂੰ। ਆਓ, ਚਲੋ।
ਜੇ ਨਾ ਨਿਕਲੀ। ਐਲੀਗੇਸ਼ਨ ਫਰੇਮ ਕੀਤਾ ਵੀ ਡੀਐਸਪੀ ਸਾਹਿਬ ਵੀ ਤੁਸੀਂ ਸ਼ਰਾਬ ਪੀਤੀ ਹੈ, ਨਾਲੇ ਉਹਨੇ ਗਾਲ ਕੱਢੀ ਸਾਲੇ ਨਾਲ, ਸਾਲਾ ਕਹਿ ਕੇ ਵੀ ਸਾਲਾ ਸ਼ਰਾਬ ਪੀ ਕੇ ਆਇਆ। ਉਹ ਬਸ ਇਸੇ ਕਰਕੇ ਜਿਹੜਾ ਹੈਗਾ ਉਹਨੂੰ ਡਿਟੇਨ ਕੀਤਾ।
ਜੀ ਅੱਜ ਮੈਂ ਤੁਹਾਨੂੰ ਇਹਦੇ ਤੇ ਇਸੇ ਚੀਜ਼ ਤੇ ਕਾਰਵਾਈ ਕਰੂੰਗਾ, ਇਸੇ ਚੀਜ਼ ਤੇ ਹੀ, ਇਸੇ ਚੀਜ਼ ਤੇ। ਚੀਜ਼ਾਂ ਦੇਤੀਆਂ ਜਾਣਗੀਆਂ। ਐਸਐਚਓ ਸਾਹਿਬ ਨੇ ਮੈਨੂੰ ਇਹ ਗੱਲ ਕਹੀ, ਤੂੰ ਭਗੌੜਾ ਹੈ, ਤੂੰ ਕਪੂਰਥਲੇ ਦੇ ਵਿੱਚ ਲੁਕਿਆ ਹੋਇਆ ਵਾ, ਤੂੰ ਭਗੌੜਾ ਆ।
ਤੁਸੀਂ ਭਗੌੜੇ ਆ, ਜਲੰਧਰ ਤੋਂ ਭਗੌੜੇ ਆ ਤੁਸੀਂ।
ਉਹਦੇ ਭਗੌੜੇ ਆ? ਕੌਣ ਕਹਿੰਦਾ, ਕੌਣ ਕਹਿੰਦਾ ਭਗੌੜਾ? Show show me that, I will show you, show me that, I will show you, show me that with immediate effect, show me that with immediate effect. ਤੂੰ ਜਲੰਧਰ ਤੋਂ ਦੌੜਿਆ ਹੋਇਆ ਆ। ਕੌਣ ਕਹਿੰਦਾ, ਕੌਣ ਕਹਿੰਦਾ ਭਗੌੜਾ? Show show me that, I will show you, show me that, I will show you, show me that with immediate effect, show me that with immediate effect.
ਮੈਨੂੰ ਕੋਈ ਸੱਚ ਪਤਾ ਨਹੀਂ ਹੋਊਗੀ, ਮੈਨੂੰ ਭੇਜੋ ਅੰਦਰ, ਮੈਂ ਚੱਲਦੀ ਅੰਦਰ। ਨਹੀਂ ਵੀਡੀਓਜ਼। ਕਿਹਦੀ, ਕਾਹਦੀ ਵੀਡੀਓ? ਤੁਸੀਂ ਨੇ ਜੁੱਤੀ ਚੱਕੂਗੇ, ਮੈਂ ਜੁੱਤੀ ਚੱਕੂਗੀ। ਮੈਡਮ ਕੋਈ ਮੂਰਖ ਨਹੀਂ ਜਿਹੜੀ ਦੋ ਵਜੇ ਦੇ ਕਰੀਬ
ਸਿੰਘ ਵਾਲੇ ਹੈਗੇ ਨੇ, ਉਹ ਤੁਹਾਡੇ ਕੋਲ ਨੇ।
ਆਇਆ ਹੋਇਆ ਸੀ ਪਿਛਲੇ ਛੇ ਸੱਤ ਘੰਟੇ ਤੋਂ, ਅਹ ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਅਹ ਕੀ ਮਾਹੌਲ ਸੀ ਇੱਥੋਂ ਦਾ?
ਮੈਂ ਇੱਕ ਬੜੀ ਰਿਸਪੈਕਟੇਬਲ ਜੌਬ ਤੋਂ ਰਿਟਾਇਰਮੈਂਟ ਲਿੱਤੀ ਹੈਗੀ ਹੈ।
ਕਹਿੰਦੇ ਨਹੀਂ ਨਹੀਂ, ਉਹ ਕਹਿੰਦੇ ਐਸਐਚਓ ਸਾਹਿਬ ਆ ਰਹੇ ਆ, ਉਹ ਕਹਿੰਦੇ ਐਸਐਚਓ ਸਾਹਿਬ ਆ ਰਹੇ ਆ।
ਚਾਰ ਵਜੇ ਦਾ ਟਾਈਮ ਦਿੱਤਾ ਕਿ ਨਹੀਂ ਦਿੱਤਾ?
ਉਹਨਾਂ ਕਿ ਐਸਐਚਓ ਸਾਹਿਬ ਆ ਰਹੇ।
ਚਾਰ ਵਜੇ ਦਾ ਟਾਈਮ ਦਿੱਤਾ ਕਿ ਨਹੀਂ ਦਿੱਤਾ?
ਅਸੀਂ ਚਾਰ ਵਜੇ ਤੱਕ ਰੁਕਿਆ ਜੀ।
ਚਾਰ ਵਜੇ ਕੱਲ ਦਾ ਟਾਈਮ ਦਿੱਤਾ ਤੁਹਾਨੂੰ, ਸੱਦੋ ਉਹਨਾਂ ਦੇ।
ਨਾ ਨਾ ਨਾ, ਉਹ ਕਹਿੰਦੇ ਐਸਐਚਓ ਸਾਹਿਬ ਆ ਰਹੇ ਆ।
ਹਾਲੇ ਵਾਹੁਣ ਵਾਲਿਆਂ ਦੇ ਹੋਣਾ ਜੀ, ਜਿਹੜਾ ਟਰੈਕਟਰ ਆਏ ਸੀਗੇ।
ਤੁਸੀਂ ਨਾ ਇਹ ਮੈਨੂੰ ਸਾਰੇ ਡਾਕੂਮੈਂਟ ਦੀ ਕਾਪੀ ਦਿਓ, ਮੈਂ ਪੜ੍ਹਾਂ ਇਹਨੂੰ, ਮੈਂ ਪੜ੍ਹ
ਪਰਮਿੰਦਰ ਜੀ, ਮੈਂ ਨਹੀਂ, ਦੇਖੋ ਮੈਂ ਇੱਥੇ ਲਿਖ ਦੂੰ।
ਸਾਡੇ ਪਾਰਟੀ ਦੇ ਨੁਮਾਇੰਦੇ ਅ, ਜੋ ਇੱਥੇ ਆਮ ਆਦਮੀ ਪਾਰਟੀ ਦੇ ਜੋ ਵਰਕਰ ਹੈਗੇ ਨੇ ਤੇ ਇਸ ਵੇਲੇ ਧਰਨਾ ਦੇ ਕੇ ਬੈਠੇ ਹੋਏ ਆ, ਤੇ ਆਪਣੀ ਸਰਕਾਰ ਨਹੀਂ ਪਾਰਟੀ ਦੇ ਖਿਲਾਫ ਧਰਨਾ ਹੁੰਦਾ ਹੋਵੇ, ਉਹ ਸਹੀ ਨਹੀਂ ਹੈਗਾ। ਇਸ ਕਰਕੇ ਮੈਂ ਇਹਨਾਂ ਨੂੰ ਇੱਥੇ ਧਰਨਾ ਚੁਕਾਉਣਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਕੇਤ ਗੁਪਤਾ। ਇਸ ਵੇਲੇ ਸਮੇਂ ਜਿਹੜਾ ਲਗਭਗ ਇੱਕ ਤੋਂ ਡੇਢ ਵਜੇ ਦਾ ਹੋ ਗਿਆ, ਸਿਟੀ ਥਾਣਾ ਦੇ ਬਾਹਰ ਆ ਤੇ ਇਸ ਵੇਲੇ ਆਮ ਆਦਮੀ ਪਾਰਟੀ ਦੀ ਹਲਕਾ ਇੰਚਾਰਜ ਜੋ ManjuRana, ਉਹਨਾਂ ਨੇ ਧਰਨਾ ਦਿੱਤਾ ਹੋਇਆ ਸੀਗਾ ਕਿਉਂਕਿ ਉਹਨਾਂ ਦੇ ਪੀਏ ਕਮਲਦੀਪ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਸੀਗਾ ਔਰ ਰਿਟੇਨ ਕੀਤਾ ਹੋਇਆ ਸੀਗਾ। ਪਿਛਲੇ ਛੇ ਸੱਤ ਘੰਟੇ ਤੋਂ ਲਗਾਤਾਰ ਉਹਨਾਂ ਨੇ ਧਰਨਾ ਦਿੱਤਾ ਹੋਇਆ ਸੀਗਾ। ਕਮਲਦੀਪ ਜੀ ਬਾਹਰ ਆ ਚੁੱਕੇ ਨੇ। ਉਹਨਾਂ ਤੇ ਆਰੋਪ ਸੀਗੇ, ਕਮਲਦੀਪ ਜੀ, ਤੁਹਾਡੇ ਤੇ ਆਰੋਪ ਸੀਗੇ ਕਿ ਤੁਸੀਂ ਡੀਐਸਪੀ ਨੂੰ ਗਾਲਾਂ ਕੱਢੀਆਂ ਨੇ ਔਰ ਤੁਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਸ਼ਰਾਬ ਪੀਤੀ ਹੋਈ ਆ, ਔਰ ਲਗਾਤਾਰ ਤੁਹਾਡੇ ਤੇ ਇਹ ਆਰੋਪ ਆ ਰਿਹਾ ਕਿ ਤੁਹਾਨੂੰ ਭਗੌੜਾ ਵੀ ਕਿਹਾ ਜਾ ਰਿਹਾ ਸੀਗਾ। ਕੀ ਕਹਿਣਾ ਚਾਹੋਗੇ? ਛੇ ਸੱਤ ਘੰਟੇ ਤੋਂ ਤੁਹਾਨੂੰ ਥਾ- ਅੰਦਰ ਰਿਟੇਨ ਕੀਤਾ ਗਿਆ, ਕਿੱਦਾਂ ਦਾ ਸੀਗਾ ਮਾਹੌਲ, ਕੀ ਕਿਹਾ ਇਹਨਾਂ ਨੇ ਸਾਰਾ ਤੁਹਾਨੂੰ?
ਬਿਲਕੁਲ ਜੀ, ਇਹ ਮੈਂ ਬੜੀ ਕਲੀਅਰ ਗੱਲ ਕਵਾਂਗਾ ਵੀ ਇਹ ਜੋ ਅ, ਸੀਗਾ ਕਿਸੇ ਦੀ ਜ਼ਮੀਨ ਦਾ ਮਸਲਾ ਸੀ ਤੇ ਉੱਥੇ ਉਹਨਾਂ ਨੂੰ ਬੁਲਾਇਆ ਸੀਗਾ ਜੱਜ ਸਾਹਿਬ ਨੂੰ ਵੀ ਆਓ। ਉੱਥੇ ਡਾਕੂਮੈਂਟ ਦੇਖੇ ਐਂਡ ਮੌਕੇ ਤੇ ਐਸਐਚਓ ਸਾਹਿਬ ਨੂੰ ਬੁਲਾਇਆ ਗਿਆ ਸੀਗਾ ਵੀ ਤੁਸੀਂ ਵੀ ਆਓ, ਮੌਕਾ ਦੇਖੋ, ਆਹ ਕਹਾਣੀ ਆ, ਕਿਸੇ ਦੀ ਜ਼ਮੀਨ ਦੇ ਉੱਤੇ ਧੱਕੇ ਨਾਲ ਕਬਜ਼ਾ ਕੀਤਾ ਜਾ ਰਿਹਾ। ਸੋ ਉਸ ਚੀਜ਼ ਨੂੰ ਸਾਰੀ ਨੂੰ ਲੈ ਕੇ ਉਹ ਸਾਰੀ ਚੀਜ਼ ਨੂੰ ਲੈ ਕੇ ਜਦੋਂ ਡਾਕੂਮੈਂਟ ਦੇਖੇ ਗਏ ਨੇ, ਐਸਐਚਓ ਸਾਹਿਬ ਨਹੀਂ ਆਏ। ਇਹਨਾਂ ਨੇ ਦੋ ਬੰਦੇ ਭੇਜੇ ਜਿਹੜੇ ਇੱਥੋਂ ਅ, ਥਾਣੇ ਤੋਂ ਗਏ ਸੀਗੇ ਜੀ। ਉਹ ਗਏ ਨੇ, ਉਹ ਕਹਿੰਦੇ ਜੀ ਸਾਡੇ ਲੈਵਲ ਦਾ ਕੰਮ ਨਹੀਂ ਹੈ, ਇਹ ਤਾਂ ਕੰਮ ਐਸਐਚਓ ਸਾਹਿਬ ਦਾ ਹੈ ਤੇ ਚਾਰ ਵਜੇ ਤੱਕ ਜਿਹੜਾ ਵਾ ਉਹ ਐਸਐਚਓ ਸਾਹਿਬ ਇੱਥੇ ਆ ਜਾਣਗੇ। ਮੈਡਮ ਕਹਿੰਦੇ ਵੀ ਮੈਂ ਵੀ ਬੈਠੀ ਹਾਂ, ਕੋਈ ਦਿੱਕਤ ਨਹੀਂ, ਮੈਂ ਵੇਟ ਕਰਦੀ ਹਾਂ। ਠੀਕ ਹੈ। ਤੇ ਇਹ ਜ਼ਮੀਨ ਜਿਹੜੀ ਹੈ ਜਿਨ੍ਹਾਂ ਦੀ ਬਜ਼ੁਰਗਾਂ ਦੀ ਹੈਗੀ ਆ, ਉਹਨਾਂ ਨੂੰ ਹਾਰਟ ਅਟੈਕ ਹੋਇਆ, ਉਹਨਾਂ ਜ਼ਮੀਨ ਵਾਹੁਣੀ ਆ, ਛੇ ਸਾਲ ਤੋਂ ਜ਼ਮੀਨ ਖਾਲੀ ਪਈ ਹੈ। ਚਲੋ ਉਹ ਜ਼ਮੀਨ ਵਾਹੁਣ ਲੱਗੇ, ਐਸਐਚਓ ਸਾਹਿਬ ਮੌਕੇ ਤੇ ਪਹੁੰਚੇ ਨੇ ਉਸੇ ਟਾਈਮ ਹੀ। ਦੇਖੋ, ਪਹਿਲਾਂ ਚਾਰ ਘੰਟੇ ਉਹਨਾਂ ਨੂੰ ਬੁਲਾਉਂਦੇ ਰਹੇ, ਉਹ ਨਹੀਂ ਆਏ ਐਂਡ ਮੌਕੇ ਤੇ ਜਦੋਂ ਪਹੁੰਚੇ ਨੇ ਉਸੇ ਟਾਈਮ ਕਹਿੰਦੇ ਰੋਕ ਦਿਓ ਜੀ। ਉਹ ਠੀਕ ਹੈ ਜੀ, ਟਰੈਕਟਰ ਰੋਕ ਗਿਆ, ਚਲਾ ਗਿਆ। ਕਹਿੰਦੇ ਜੀ ਆ ਜਾਓ ਜੀ, ਅਸੀਂ ਗੱਲਬਾਤ ਕਰਨੀ ਹੈ ਐਂਡ ਕਿਸੇ ਸਾਂਝੀ ਜਗ੍ਹਾ ਤੇ ਸੜਕ ਤੇ ਖਲੋ ਕੇ ਕਰ ਲੈਣੇ। ਠੀਕ ਹੈ ਜੀ। ਡਾਕੂਮੈਂਟ ਉਸ ਪਰਿਵਾਰ ਦੇ ਘਰ ਕੋਲੋਂ ਲਏ, ਉੱਥੇ ਮੌਕੇ ਤੇ ਜਦੋਂ ਪਹੁੰਚੇ ਨੇ, ਸਰਕਾਰ ਦੇ ਲਾਗੇ ਇੱਕ ਸਰਵਿਸ ਸਟੇਸ਼ਨ ਹੈ, ਉੱਥੇ ਪਹੁੰਚੇ, ਆਏ ਨੇ ਸਾਰੇ ਕੁਛ ਐਸਐਚਓ ਸਾਹਿਬ ਨੂੰ ਵੀ ਆਹ ਆਹ ਚੀਜ਼ਾਂ ਨੇ। ਦੂਸਰੀ ਧਿਰ ਨੂੰ ਕਿਹਾ ਜੀ ਤੁਸੀਂ ਡਾਕੂਮੈਂਟ ਨਹੀਂ। ਇਧਰਲੇ ਪਾਸਿਓਂ ਕੋਰਟ ਦੀ ਡਿਗਰੀ ਬੰਦੀਆਂ ਤੋਂ ਹਰ ਚੀਜ਼, ਆਹ ਡਾਕੂਮੈਂਟ ਇਸ ਟਾਈਮ ਵੀ ਕੋਲ ਪਏ ਨੇ, ਉਹ ਦਿਖਾਏ ਗਏ ਨੇ। ਉਹ ਕਹਿੰਦੇ ਸਾਨੂੰ ਮੈਂ ਪੜ੍ਹਨੇ ਆ ਤੇ ਇਹਦੀਆਂ ਕਾਪੀਆਂ ਦੇ ਦਿਓ ਜੀ। ਅਸੀਂ ਕਿਹਾ ਤੁਹਾਨੂੰ ਇਹਦੀਆਂ ਫੋਟੋ ਕਾਪੀ ਦੇ ਦੇਂਗੇ ਕਿਉਂਕਿ ਇਹ ਓਰੀਜਨਲ ਨੇ। ਆਫਟਰ that immediate sudden ਜਿਹੜੇ ਆ ਡੀਐਸਪੀ ਸਾਹਿਬ ਐਂਟਰ ਹੁੰਦੇ ਨੇ ਐਂਡ ਆਉਂਦਿਆਂ ਹੀ ਇਹ ਗੱਲ ਕਹਿੰਦੇ ਨੇ ਵੀ ਇਹ ਪਰਚਾ ਪਰਚਾ ਜਿਹੜਾ ਸੱਤ ਇਕਵੰਜਾ ਕਰੋ ਜੀ ਐਂਡ ਹੋਣਾ ਚਾਹੀਦਾ ਹਰ ਹਾਲ ਦੇ ਵਿੱਚ। ਐਂਡ ਸਭ ਤੋਂ ਵੱਡੀ ਗੱਲ ਹੈਰਾਨੀ ਦੀ ਇਹ ਸੀ ਕਿ ਮੈਡਮ ਇੱਕ ਅ, ਖੁਦ ਹਲਕਾ ਇੰਚਾਰਜ ਨੇ, ਇੱਕ ਫੀਮੇਲ ਨੇ ਤੇ ਹੋਰ ਵੀ ਪਰਿਵਾਰ ਦੀਆਂ ਜਿਨ੍ਹਾਂ ਦੀ ਜ਼ਮੀਨ ਸੀ ਉਹਨਾਂ ਦੀਆਂ ਫੀਮੇਲ ਸੀਗੀਆਂ ਤੇ ਦੋ ਤਿੰਨ ਹੋਰ ਪਾਰਟੀ ਦੇ ਜਿਹੜੇ ਨੁਮਾਇੰਦੇ ਸੀਗੇ ਫੀਮੇਲਸ ਉੱਥੇ ਸੀ। ਪਰ ਉਹਨਾਂ ਦਾ ਜਿਸ ਤਰੀਕੇ ਨਾਲ ਸ਼ਾਊਟ ਕਰਕੇ ਮੈਡਮ ਨਾਲ ਗੱਲ ਕਰਨਾ ਵਿਦ ਇਨਸਲਟਿੰਗ ਮਤਲਬ ਤਰੀਕੇ ਨਾਲ ਵੀ ਹਰ ਹਾਲ 'ਚ ਇਹ ਸੱਤ ਇਕਵੰਜਾ ਹੋਣੀ ਚਾਹੀਦੀ ਹੈ ਜੀ। ਠੀਕ ਹੈ ਜੀ। ਐਂਡ ਆਫਟਰ that ਉਹ ਮਾਹੌਲ ਇਦਾਂ ਦਾ ਅਨੋਇਡ ਹੋਇਆ, ਠੀਕ ਹੈ ਜੀ, ਕਹਿਣ ਲੱਗਿਆ ਵੀ ਹਾਂਜੀ ਤੁਹਾਨੂੰ ਇਹ ਚੀਜ਼ਾਂ ਦੇ ਦਿੱਤੀਆਂ ਜਾਣਗੀਆਂ। ਐਸਐਚਓ ਸਾਹਿਬ ਨੇ ਮੈਨੂੰ ਇਹ ਗੱਲ ਕਹੀ, ਤੂੰ ਭਗੌੜਾ ਹੈ, ਤੂੰ ਕਪੂਰਥਲੇ ਦੇ ਵਿੱਚ ਲੁਕਿਆ ਹੋਇਆ ਵਾ, ਤੂੰ ਭਗੌੜਾ ਆ, ਤੂੰ ਜਲੰਧਰ ਤੋਂ ਦੌੜਿਆ ਹੋਇਆ ਆ। ਐਂਡ ਮੇਰੇ ਉੱਤੇ ਚੜ੍ਹ ਚੜ੍ਹ ਕੇ ਇਹਨਾਂ ਨੇ ਗੱਲ ਕੀਤੀ। ਐਂਡ ਮੈਂ ਉਸ ਸਮੇਂ ਕੈਮਰਾ ਜਿਹੜਾ ਵਾ ਆਪਣਾ ਮੋਬਾਈਲ ਦਾ ਉਹ ਔਨ ਕੀਤਾ। ਇਹ ਮੇਰੇ ਕੋਲ ਬਾਰ-ਬਾਰ ਖੋਹਦੇ ਸੀ, ਠੀਕ ਹੈ ਜੀ। ਐਂਡ ਇਹਨਾਂ ਨੇ ਫਿਰ ਕਿਹਾ ਤਾਂ ਡੀਐਸਪੀ ਸਾਹਿਬ ਨੇ ਕਿਹਾ ਜੀ ਇਹਨੂੰ ਫੜੋ, ਸੁੱਟੋ ਅੰਦਰ ਇਹਦੇ ਤੇ ਪਰਚੇ ਪਾਉਣੇ ਆ, ਇਹੋ ਜਿਹੇ ਪਰਚੇ ਪਾਉਣੇ ਆ ਕਿ ਜਿਹੜੇ ਤਿੰਨ ਸਾਲ ਤੱਕ ਇਹਦੀਆਂ ਜ਼ਮਾਨਤਾਂ ਨਾ ਹੋਣ।
ਹੁਣ ਆਖਰੀ ਸਵਾਲ ਤੇ
ਐਂਡ ਇਹਨਾਂ ਗੱਲ ਮੈਨੂੰ ਨਾਲ ਕਹੀ ਕਿ ਠੀਕ ਹੈ ਜੀ, ਹਾਂਜੀ, ਵੀ ਤੈਨੂੰ ਅਸੀਂ ਦੱਸਾਂਗੇ ਪਰਚਾ ਪੈਂਦਾ ਕਿੱਦਾਂ ਹੈ। ਜਿਹੜੀ ਗੱਲ ਕੀਤੀ ਜਾ ਰਹੀ ਹੈ ਵੀ ਗਾਲ ਕੱਢਣ ਦੀ, ਇਹ ਉਹਦੀ ਇੱਕ ਮੈਨੂਪੂਲੇਸ਼ਨਸ ਹੈ ਕਿ ਠੀਕ ਹੈ ਜੀ, ਹੋਰ ਤਾਂ ਅਸੀਂ ਕੋਈ ਬਹਾਨਾ ਨਹੀਂ ਬਣਾ ਸਕਦੇ, ਕਿਉਂਕਿ ਉਹ ਮੌਕੇ ਤੇ ਇੱਕ ਚੈਨਲ ਦੇ ਪੱਤਰਕਾਰ ਜਿਹੜੇ ਸੀ ਉਹ ਮੌਕੇ ਤੇ ਸਾਰੀ ਗੱਲ ਦੀ ਵੀਡੀਓ ਬਣਾ ਰਹੇ ਸੀ ਖੁਦ, ਠੀਕ ਹੈ ਜੀ। ਨਿਊਜ਼ ਚੈਨਲ ਨਾਈਨ ਦੇ ਪੱਤਰਕਾਰ ਉਸ ਮੌਕੇ ਤੇ ਸੀ, ਉਹਨੇ ਉਹਨਾਂ ਦੀ ਪੂਰੇ ਕੈਮਰੇ ਹਰ ਇੱਕ ਇੱਕ ਹਰਕਤ ਰਿਕਾਰਡ ਆ, ਕਿਸ ਤਰੀਕੇ ਨਾਲ ਇਹਨਾਂ ਨੇ ਮੈਨੂੰ ਡਿਟੇਨ ਕੀਤਾ, ਉੱਥੇ ਕੀ ਹਰਕਤਾਂ ਹੋਈਆਂ ਨੇ, ਠੀਕ ਹੈ, ਉਹ ਲਾਈਵ ਉਹਨਾਂ ਦੇ ਕੋਲ ਸਾਰਾ ਕੁਝ ਹੀ ਮੌਜੂਦ ਹੈ। ਫਿਰ ਇੱਥੇ ਲਿਆਂਦਾ ਗਿਆ ਮੈਨੂੰ, ਠੀਕ ਹੈ ਜੀ। ਇੱਥੇ ਲਿਆ ਕੇ ਮੈਨੂੰ ਇਹ ਗੱਲ ਕਹੀ ਗਈ ਹੈ ਕਿ ਤੇਰੇ ਤੇ ਅਸੀਂ ਉਹ ਪਰਚੇ ਪਾਉਣੇ ਆ ਜਿਹੜੇ ਤੂੰ ਯਾਦ ਰੱਖੇਂਗਾ, ਅਣ ਤੇਰੇ ਮਾਰ ਮਾਰ ਮੁੱਕੀਆਂ ਅਸੀਂ ਉਹ ਮੂੰਹ ਪਾੜਾਂਗੇ, ਤੂੰ ਸਾਰੀ ਉਮਰ ਟਾਂਕੇ ਲਵਾਉਂਦਾ ਜਿਹੜਾ ਵਾ ਉਹ ਤੂੰ ਮਰ ਜਾਊਗਾ, ਟਾਂਕੇ ਨਹੀਂ ਲੱਗਣਗੇ ਤੇਰੇ, ਠੀਕ ਹੈ ਜੀ।
ਜੀ।
These are the words they are using, ਠੀਕ ਹੈ। ਆਫਟਰ that ਮੈਨੂੰ ਇਹਨਾਂ ਨੇ ਅੰਦਰ ਜਿਹੜਾ ਵਾ ਇੱਥੇ ਬਿਠਾਇਆ। ਮੈਂ ਇੱਕ ਗੱਲ ਕਹੂੰਗਾ ਵੀ ਜਿੱਥੇ ਇੱਕ ਪਹਿਲੂ ਪੁਲਿਸ ਦਾ ਇਹ ਆ, ਦੂਜਾ ਪਹਿਲੂ ਮੈਂ ਜ਼ਰੂਰ ਸਾਹਮਣੇ ਲੈ ਕੇ ਆਊਂਗਾ। ਜਿਹੜੇ ਇੱਥੇ ਡਿਊਟੀ ਆਫੀਸਰ ਈਸ਼ਰ ਪ੍ਰਸਾਦ ਜੀ ਸੀ, he is a so kind, so nice. ਜਿੰਨਾ ਚਿਰ ਮੈਂ ਬੈਠਾ ਉਹਨਾਂ ਨੇ ਬਹੁਤ ਹੀ ਰਿਸਪੈਕਟ ਨਾਲ ਗੱਲ ਕੀਤੀ ਐਂਡ ਅਸੀਂ ਇੱਕ ਵਰਡਸ ਜਿਹੜੇ ਆਪਣੀ ਜ਼ਿੰਦਗੀ ਦੇ ਤਜਰਬੇ ਕੁਝ ਸਾਂਝੇ ਕੀਤੇ। ਐਂਡ ਮੈਂ ਇਹ ਗੱਲ ਕਹਿਣਾ ਵੀ ਇਹੋ ਜਿਹੇ ਆਫੀਸਰ ਵੀ ਪੰਜਾਬ ਦੇ ਵਿੱਚ ਹੈਗੇ ਨੇ ਜਿਨ੍ਹਾਂ ਨੂੰ ਮੈਂ ਦਿਲੋਂ ਸਲੂਟ ਕਰਦਾ।
ਜੀ ਬਿਲਕੁਲ। ਅ, ਇਹਦੇ ਨਾਲ ਨਾਲ ਅ, ਸਾਡੇ ਨਾਲ ਇਸ ਵੇਲੇ ਚੇਅਰਮੈਨ ਨੇ ਇੰਪਰੂਵਮੈਂਟ ਟਰਸਟ ਦੇ ਗੁਰਪਾਲ ਇੰਡੀਅਨ। ਗੁਰਪਾਲ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਉਹਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੇ ਕਾਰਜਕਰਤਾਵਾਂ ਨਾਲ ਜਾਂ ਪੀਏ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਨਾਲ ਧੱਕਾ ਹੋਇਆ, ਉਹਨਾਂ ਨੂੰ ਰਿਟੇਨ ਕੀਤਾ ਗਿਆ ਪੁਲਿਸ ਵੱਲੋਂ, ਕੀ ਕਹਿਣਾ ਚਾਹੋ, ਕਿੰਨਾ ਸਹੀ ਹੈ ਇਹ?
ਅ, ਮੈਨੂੰ ਤਕਰੀਬਨ ਇੱਕ ਘੰਟਾ ਪਹਿਲਾਂ ਪਤਾ ਲੱਗਿਆ ਸੀਗਾ ਕਿ ਇੱਥੇ ਅ, ਭੈਣ ਜੀ ਉਹਨਾਂ ਨੇ ਧਰਨਾ ਲਗਾਇਆ ਹੋਇਆ ਤੇ ਕਮਲਦੀਪ ਜੋ ਉਹਨਾਂ ਦੇ ਪੀਏ ਨੇ, ਉਹਨਾਂ ਨੂੰ ਅੰਦਰ ਡਿਟੇਨ ਕੀਤਾ ਹੋਇਆ। ਤੇ ਮੇਰਾ ਫਰਜ਼ ਹੈ, ਕਿਉਂਕਿ ਅਸੀਂ ਪਾਰਟੀ ਦੇ ਕਪੂਰਥਲੇ ਨੁਮਾਇੰਦੇ ਵੀ ਹਾਂ ਤੇ ਅਸੀਂ ਸੇਵਾ ਹਾਂ, ਤੇ ਮੈਂ ਆਪਣੇ ਫਰਜ਼ ਨੂੰ ਦੇਖਦੇ ਹੋਏ ਇੱਥੇ ਆ ਕੇ ਜਲਦੀ ਪਹਿਲਾਂ ਮਿਲਿਆ, ਪੁੱਛਿਆ ਕੀ ਪ੍ਰੋਬਲਮ ਹੈ ਤੇ ਅੰਦਰ ਜਾ ਕੇ ਫਿਰ ਮੈਂ ਡਿਪਟੀ ਸਾਹਿਬ ਨਾਲ ਗੱਲ ਕੀਤੀ, ਜੋ ਸਤਨਾਮ ਸਿੰਘ ਜੀ ਇਸ ਵੇਲੇ ਮੌਜੂਦਾ ਡਿਊਟੀ ਤੇ ਨੇ, ਤੇ ਉਹਨਾਂ ਦੇ ਨਾਲ ਐਸਐਚਓ ਮੈਡਮ ਸੋਨਮ ਨੇ ਜੋ ਸਦਰ ਥਾਣੇ ਤੋਂ ਨੇ। ਉਹਨਾਂ ਨੂੰ ਆ ਕੇ ਪ੍ਰੋਬਲਮ ਪੁੱਛੀ ਕੀ ਪ੍ਰੋਬਲਮ ਹੈ, ਤੇ ਉਹਨਾਂ ਨੇ ਇਹੀ ਦੱਸਿਆ ਕਿ ਸ਼ਾਇਦ ਡਿਪਟੀ ਸਾਹਿਬ ਨੂੰ ਜੋ ਮਨਿੰਦਰ ਨੇ ਇੱਥੇ ਸਦਰ ਥਾਣੇ ਤੋਂ, ਉਹਨਾਂ ਨੂੰ ਇਹਨਾਂ ਨੇ ਗਾਲਾਂ ਕੱਢੀਆਂ। ਤੇ ਮੇਰੇ ਮੈਂ ਉਹਨਾਂ ਨੂੰ ਪੁੱਛਿਆ ਕਿ ਕਿਉਂ ਰਾਜ ਰੀਜ਼ਨ। ਮੈਨੂੰ ਤਕਰੀਬਨ ਇੱਕ ਘੰਟਾ ਪਹਿਲਾਂ ਪਤਾ ਲੱਗਿਆ ਸੀਗਾ ਕਿ ਇੱਥੇ ਅ, ਭੈਣ ਜੀ ਉਹਨਾਂ ਨੇ ਧਰਨਾ ਲਗਾਇਆ ਹੋਇਆ ਤੇ ਕਮਲਦੀਪ ਜੋ ਉਹਨਾਂ ਦੇ ਪੀਏ ਨੇ, ਉਹਨਾਂ ਨੂੰ ਅੰਦਰ ਡਿਟੇਨ ਕੀਤਾ ਹੋਇਆ। ਤੇ ਮੇਰਾ ਫਰਜ਼ ਹੈ, ਕਿਉਂਕਿ ਅਸੀਂ ਪਾਰਟੀ ਦੇ ਕਪੂਰਥਲੇ ਨੁਮਾਇੰਦੇ ਵੀ ਹਾਂ ਤੇ ਅਸੀਂ ਸੇਵਾ ਹਾਂ, ਤੇ ਮੈਂ ਆਪਣੇ ਫਰਜ਼ ਨੂੰ ਦੇਖਦੇ ਹੋਏ ਇੱਥੇ ਆ ਕੇ ਜਲਦੀ ਪਹਿਲਾਂ ਮਿਲਿਆ, ਪੁੱਛਿਆ ਕੀ ਪ੍ਰੋਬਲਮ ਹੈ ਤੇ ਅੰਦਰ ਜਾ ਕੇ ਫਿਰ ਮੈਂ ਡਿਪਟੀ ਸਾਹਿਬ ਨਾਲ ਗੱਲ ਕੀਤੀ, ਜੋ ਸਤਨਾਮ ਸਿੰਘ ਜੀ ਇਸ ਵੇਲੇ ਮੌਜੂਦਾ ਡਿਊਟੀ ਤੇ ਨੇ, ਤੇ ਉਹਨਾਂ ਦੇ ਨਾਲ ਐਸਐਚਓ ਮੈਡਮ ਸੋਨਮ ਨੇ ਜੋ ਸਦਰ ਥਾਣੇ ਤੋਂ ਨੇ।
ਉਹਨਾਂ ਨੂੰ ਆ ਕੇ ਪ੍ਰੋਬਲਮ ਪੁੱਛੀ ਕੀ ਪ੍ਰੋਬਲਮ ਹੈ, ਤੇ ਉਹਨਾਂ ਨੇ ਇਹੀ ਦੱਸਿਆ ਕਿ ਸ਼ਾਇਦ ਡਿਪਟੀ ਸਾਹਿਬ ਨੂੰ ਜੋ ਮਨਿੰਦਰ ਨੇ ਇੱਥੇ ਸਦਰ ਥਾਣੇ ਤੋਂ, ਉਹਨਾਂ ਨੂੰ ਇਹਨਾਂ ਨੇ ਗਾਲਾਂ ਕੱਢੀਆਂ। ਤੇ ਮੇਰੇ ਮੈਂ ਉਹਨਾਂ ਨੂੰ ਪੁੱਛਿਆ ਕਿ ਕਿਉਂ, ਰਾਜ ਰੀਜ਼ਨ ਕੀ ਹੈ ਜੀ ਤੁਹਾਨੂੰ ਉਹਨਾਂ ਨੇ ਗਾਲਾਂ ਕੱਢੀਆਂ ਤੇ ਕਿਉਂ ਕੱਢੀਆਂ ਹੋਣਗੀਆਂ? ਤੇ ਉਹ ਕਹਿੰਦੇ ਕੋਈ ਉੱਥੇ ਲੜਾਈ ਝਗੜਾ ਹੋਇਆ ਸੀਗਾ ਤੇ ਕੋਈ ਕਬਜ਼ਾ ਸੀਗਾ ਦੋ ਧਿਰਾਂ ਦਾ ਆਪਸ ਦੇ ਵਿੱਚ ਜਗ੍ਹਾ ਨੂੰ ਲੈ ਕੇ, ਤੇ ਜਿਹਦੇ ਕਰਕੇ ਸਾਨੂੰ ਮੈਡਮ ਤਕਰੀਬਨ ਅ, ਬੁਲਾ ਰਹੇ ਸੀਗੇ ਦੁਪਹਿਰ ਤੋਂ, ਤੇ ਅਸੀਂ ਉੱਥੇ ਗਏ ਹਾਂ ਤੇ ਉੱਥੇ ਅ, ਉਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਮੈਡਮ ਉੱਥੇ ਕਬਜ਼ਾ ਦਵਾ ਰਹੇ ਸੀਗੇ। ਤੇ ਮੈਂ ਫਿਰ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਕੋਈ ਉਹਦਾ ਪ੍ਰੂਫ ਹੈ? ਕਹਿੰਦੇ ਪ੍ਰੂਫ ਹੈ ਤੇ ਮੈਂ ਤੁਹਾਨੂੰ ਵੀਡੀਓ ਸੈਂਡ ਕਰ ਦਾਂਗਾ। ਤੇ ਮੈਂ ਫਿਲਹਾਲ ਆਪਣਾ ਜੋ ਫਰਜ਼ ਸਮਝਦੇ ਹੋਏ ਅ, ਕਮਲਦੀਪ ਜੋ ਸਾਡੇ ਮੈਡਮ ਦੇ ਪੀਏ ਨੇ, ਇਹਨਾਂ ਨੂੰ ਅੰਦਰੋਂ ਲੈ ਕੇ ਆਇਆ, ਆਪਣੀ ਗਰੰਟੀ ਤੇ ਲੈ ਕੇ ਆਇਆ ਕਿ ਫਿਰ ਮੈਂ ਇਹਨਾਂ ਨੂੰ ਇਹੀ ਪੁੱਛਿਆ ਕਿਸੇ ਤਰ੍ਹਾਂ ਦਾ ਕੋਈ ਸੱਟ ਪੇਟ ਨਾ ਲੱਗੀ ਹੋਵੇ ਜਾਂ ਕਿਸੇ ਨੇ ਮਾਰਿਆ ਕੁੱਟਿਆ ਨਾ ਹੋਵੇ ਇਹਨਾਂ ਨੂੰ, ਤੇ ਉਹਨਾਂ ਨੇ ਇਹੀ ਕਿਹਾ ਕਿ ਨਹੀਂ ਹੈਗਾ। ਤੇ ਬੜੇ ਅਸੀਂ ਪਿਆਰ ਨਾਲ ਗੱਲ ਕੀਤੀ ਅੰਦਰ, ਤੇ ਹੁਣ ਮੈਡਮ ਕੋਲ ਮੈਂ ਆਇਆ ਤੇ ਇਹੀ ਜਲਦੀ ਹੁਣ ਅਸੀਂ ਧਰਨਾ ਚੱਕਣ ਵਾਲੇ ਹਾਂ।
ਗੁਰਪਾਲ
ਆਮ ਆਦਮੀ ਪਾਰਟੀ।
ਗੁਰਪਾਲ ਜੀ, ਐਸਐਚਓ ਅਸੀਂ ਉਹਦੇ ਵਿੱਚ ਉਹ ਬਾਰ-ਬਾਰ ਇਹੀ ਕਹਿ ਰਹੇ ਸੀ ਕਿ ਮੈਨੂੰ ਨਹੀਂ ਪਤਾ ਕਿ ਕਿਹੜੀ ਧਿਰਾਂ ਸੀਗੀਆਂ ਜਾਂ ਮੇਰੇ ਕੋਲ ਕੋਈ ਕਾਗਜ਼ ਨਹੀਂ ਆਏ ਸੀ। ਤੇ ਜਦੋਂ ਧਿਰਾਂ ਦਾ ਹੀ ਨਹੀਂ ਪਤਾ ਤੇ ਫਿਰ ਇਹ ਕਿੱਦਾਂ ਹੋ ਸਕਦਾ ਕਿ ਕਿਸੇ ਧਿਰ ਦਾ ਕਬਜ਼ਾ ਮੈਡਮ ਕਰਾ ਰਹੇ ਸੀ?
ਹੂੰ ਹਾਂ, ਇਹਨਾਂ ਨੇ ਸ਼ਾਇਦ ਕੱਲ ਚਾਰ ਵਜੇ ਦਾ ਸਮਾਂ ਰੱਖਿਆ ਹੋਇਆ ਆ, ਦੋਨੇ ਪਾਰਟੀਆਂ ਨੂੰ ਇੱਥੇ ਸੱਦਿਆ ਆ ਚਾਰ ਵਜੇ, ਤੇ ਦੋਨੇ ਪਾਰਟੀਆਂ ਇੱਥੇ ਪੇਪਰ ਲੈ ਕੇ ਆ ਰਹੀਆਂ ਨੇ, ਤੇ ਉਹ ਪੇਪਰ ਲੈ ਕੇ ਆਉਣ ਤੇ ਉੱਥੇ ਕਲੀਅਰ ਹੋ ਜਾਏਗਾ ਕਿਹੜੀ ਧਿਰ ਜਿਹੜੀ ਸਹੀ ਹੈਗੀ ਹੈ, ਕਿਹੜੀ ਗਲਤ ਹੈਗੀ ਹੈ, ਉਹਦੇ ਹਿਸਾਬ ਨਾਲ ਫਿਰ ਉਹ ਇੱਕ ਪਾਸਾ ਕਰਨਗੇ।
ਸਵਾਲ ਇਹ ਆ ਕਿ ਜਦੋਂ ਐਸਐਚਓ ਸਾਹਿਬ ਖੁਦ ਕਹਿ ਰਹੇ ਨੇ ਕਿ ਉਹਨਾਂ ਨੂੰ ਕਿਸੇ ਧਿਰਾਂ ਦਾ ਪਤਾ ਹੀ ਨਹੀਂ ਹੈਗਾ ਕਿ ਕਿਹੜੀ ਧਿਰ ਹੈਗੀ ਹੈ ਜਾਂ ਨਹੀਂ ਹੈਗੀ ਜਾਂ ਕਿਹਦਾ ਕਬਜ਼ਾ ਹੈਗਾ ਵਾ, ਜਦੋਂ ਉਹਨਾਂ ਨੂੰ ਇਸ ਗੱਲ ਦਾ ਹੀ ਨਹੀਂ ਪਤਾ ਹੈਗਾ ਤੇ ਉਹ ਮੈਡਮ ਮੰਜੂ ਰਾਣਾ ਤੇ ਇਹ ਆਰੋਪ ਕਿੱਦਾਂ ਲਾ ਸਕਦੇ ਨੇ ਕਿ ਮੈਡਮ ਮੰਜੂ ਰਾਣਾ ਕਿਸੇ ਧਿਰ ਦਾ ਕਬਜ਼ਾ ਕਰਾ ਰਹੇ ਸੀ, ਜਦੋਂ ਉਹਨਾਂ ਨੂੰ ਪਤਾ ਹੀ ਨਹੀਂ ਕਿਹੜੀ ਧਿਰ ਦਾ ਕਬਜ਼ਾ ਹੈਗਾ ਵਾ?
ਹੂੰ ਜੀ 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 ਹੂੰ ਉਹਨਾਂ ਨੇ ਉਹਨਾਂ ਨੇ ਕਿਹਾ ਆ ਕਿ ਮੈਂ ਮੈਡਮ ਮੰਜੂ ਰਾਣਾ ਨੂੰ ਕਹਿੰਦਿਆਂ ਖੁਦ ਸੁਣਿਆ ਆ ਕਿ ਮੇਰੇ ਕੋਲ ਵੀਡੀਓ ਵੀ ਹੈਗੀ ਆ। ਮੈਂ ਕਿਹਾ ਵੀਡੀਓ ਭੇਜ ਦਿਓ। ਉਹ ਕਹਿੰਦੇ ਮੈਂ ਇਹ ਸੁਣਿਆ ਆ ਕਿ ਉਹ ਕਿਸੇ ਇੱਕ ਧਿਰ ਨੂੰ ਕਹਿ ਰਹੇ ਸੀ ਕਿ ਤੁਸੀਂ ਕਬਜ਼ਾ ਲਓ ਇੱਥੇ, ਮੈਂ ਕੌਣ ਆ? ਤੇ ਮੈਂ ਫਿਰ ਉਹਨਾਂ ਨੂੰ ਇਹੀ ਕਿਹਾ ਤੁਹਾਡੇ ਕੋਲ ਪ੍ਰੂਫ ਹੈ ਤੇ ਵੀਡੀਓ ਦੇ ਦਿਓ। ਹਜੇ ਤੱਕ ਮੈਨੂੰ ਮਿਲੀ ਨਹੀਂ ਹੈਗੀ, ਮਿਲੇਗੀ ਤੇ ਮੈਂ ਅਗਲਾ ਫਿਰ ਮੈਂ ਦੇਖ ਕੇ ਦੱਸ ਪਾਊਂਗਾ ਕਿ ਕੀ ਸੱਚ ਹੈ ਕੀ ਹੈ, ਝੂਠ ਕੀ ਹੈ।
ਗਲਤ ਕਿੱਥੇ, ਕੀ ਕੀ ਗਲਤੀ ਹੈਗੀ, ਕੁਝ ਪਤਾ ਲੱਗਾ ਕਿ
ਨਹੀਂ, ਹਜੇ ਤੱਕ ਕੁਝ ਨਹੀਂ ਪਤਾ ਲੱਗਾ। ਮੇਰੀ ਜੋ ਇਹੀ ਹੈ ਕਿ ਪਹਿਲਾਂ ਮੈਂ ਅ, ਕਮਲਦੀਪ ਜੀ ਨੂੰ ਅੰਦਰੋਂ ਲੈ ਕੇ ਆਵਾਂ, ਆਪਣੀ ਜ਼ਿੰਮੇਵਾਰੀ ਤੇ ਲੈ ਕੇ ਆਇਆ, ਤੇ ਹੁਣ ਆਪਣੀ ਜ਼ਿੰਮੇਵਾਰੀ ਤੇ ਅ, ਸਾਡੇ ਪਾਰਟੀ ਦੇ ਨੁਮਾਇੰਦੇ ਅ, ਜੋ ਇੱਥੇ ਆਮ ਆਦਮੀ ਪਾਰਟੀ ਦੇ ਜੋ ਵਰਕਰ ਹੈਗੇ ਨੇ ਤੇ ਇਸ ਵੇਲੇ ਧਰਨਾ ਦੇ ਕੇ ਬੈਠੇ ਹੋਏ ਆ, ਤੇ ਆਪਣੀ ਸਰਕਾਰ ਨਹੀਂ ਪਾਰਟੀ ਦੇ ਖਿਲਾਫ ਧਰਨਾ ਹੁੰਦਾ ਹੋਵੇ ਉਹ ਸਹੀ ਨਹੀਂ ਹੈਗਾ। ਇਸ ਕਰਕੇ ਮੈਂ ਇਹਨਾਂ ਨੂੰ ਇੱਥੇ ਧਰਨਾ ਚੁਕਾਉਣ ਆਇਆ।
ਬਿਲਕੁਲ ਇਦਾਂ ਹੀ ਅ, ਮੈਡਮ ਮੰਜੂ ਰਾਣਾ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨੂੰ ਪੁੱਛਦੇ ਹਾਂ। ਮੈਡਮ, ਤੁਸੀਂ ਧਰਨਾ ਲਾਇਆ ਹੋਇਆ ਸੀ ਪਿਛਲੇ ਛੇ ਸੱਤ ਘੰਟੇ ਤੋਂ, ਅ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਅ, ਕੀ ਮਾਹੌਲ ਸੀ ਇੱਥੋਂ ਦਾ?
ਦੇਖੋ, ਮੈਂ ਇੱਕ ਬੜੀ ਰਿਸਪੈਕਟੇਬਲ ਜੌਬ ਤੋਂ ਰਿਟਾਇਰਮੈਂਟ ਲਿੱਤੀ ਹੈਗੀ ਆ as a additional district and session ਜੱਜ, ਔਰ ਮੈਨੂੰ ਝੂਠ ਬੋਲਣ ਦੀ ਆਦਤ ਨਹੀਂ ਹੈਗੀ। ਮੈਂ ਕਬਜ਼ੇ ਤਾਂ ਕਰਾਵਾਂਗੀ ਜੇ ਮੈਨੂੰ ਵਿੱਚੋਂ ਕੋਈ ਲਾ, ਮੈਂ ਕੋਈ ਮਰਲਾ, ਦੋ ਮਰਲੇ, ਚਾਰ ਮਰਲੇ ਜਗ੍ਹਾ ਲੈਣੀ ਹੋਵੇ। ਮੈਂ ਐਦਾਂ ਦੀ ਪੋਲਿਟਿਕਸ ਦੀ ਵੀ ਪਰਵਾਹ ਨਹੀਂ ਕਰਦੀ ਹੈਗੀ ਜਿਹਦੇ ਤੇ ਝੂਠੀ ਐਲੀਗੇਸ਼ਨ ਲੱਗਦੀ ਹੈਗੀ ਆ। ਇਹ ਕਪੂਰਥਲੇ 'ਚ ਪੋਲਿਟਿਕਸ ਨਹੀਂ ਹੋ ਰਹੀ, ਚੋਰ ਬਜ਼ਾਰੀ ਹੋ ਰਹੀ ਹੈਗੀ ਆ। ਰੱਜ ਕੇ ਗੁੰਡਾ ਰਾਜ ਇੱਥੇ ਹੈਗਾ ਵਾ। ਜਿੰਨਾ ਤੁਸੀਂ ਘੱਟ ਕਹਿ ਦੋ, ਹਰ ਬੰਦਾ ਇੱਥੇ ਦਾ ਅਫਸਰ ਚਾਰ ਅਸਮਾਨ ਤੇ ਚੜਿਆ ਹੋਇਆ ਵਾ। ਡੀਸੀ ਨੂੰ ਲੈ ਲਓ, ਬੰਦੇ ਨੂੰ ਬੰਦਾ ਨਹੀਂ ਸਮਝਦਾ ਸਰੰਗਲ।
ਤਹਿਸੀਲਦਾਰ ਰੱਜ ਕੇ ਲੁੱਟ ਕੇ ਲੁੱਟ ਪੈਸੇ ਖਾ ਰਿਹਾ ਹੈਗਾ, ਕਾਰਪੋਰੇਸ਼ਨ ਚ EMPLOYEE ਰੱਜ ਕੇ ਲੁੱਟ ਰਹੇ ਹੈਗੇ ਨੇ। ਜਿਹਨੂੰ ਪੈਸਾ ਬਚਦਾ, ਉਹ ਚੀਕਾਂ ਮਾਰਦਾ ਹੈਗਾ ਵਾ। ਮੈਨੂੰ ਦੱਸੋ, ਡੀਐਸਪੀ ਪੰਦਰਾਂ ਬੰਦਿਆਂ ਦੀ ਫੋਰਸ ਲੈ ਕੇ ਮੇਰੇ ਕੋਲ ਕਾਹਦੇ ਵਾਸਤੇ ਗਿਆ ਸੀ? ਮੈਂ ਕਿਹੜੇ ਮੇਰੇ ਹੱਥ 'ਚ ਤਲਵਾਰ ਸੀ ਜਾਂ ਬੰਦੂਕ ਸੀ, ਜਾਂ ਕਮਲਦੀਪ ਦੇ ਹੱਥ ਦੇ ਵਿੱਚ ਤਲਵਾਰ ਸੀ, ਬੰਦੂਕ ਸੀ, ਜਾਂ ਸਾਡੇ ਕੋਲ ਟਰੈਕਟਰ ਸੀਗਾ? ਮੈਨੂੰ ਦੱਸੋ ਜਰਾ, ਇਹਨੇ ਇੱਕ ਵਾਰੀ ਕਿਉਂ ਨਹੀਂ ਪੁੱਛਿਆ ਉਹਨਾਂ ਲੋਕਾਂ ਨੂੰ, ਡਾਕਟਰ ਮਨਜੀਤ ਨੂੰ, ਵੀ ਤੂੰ ਕਿਸ ਖੁਸ਼ੀ ਦੇ ਵਿੱਚ ਇਹ ਜ਼ਮੀਨ ਵਾਹੀ ਹੈਗੀ ਗਰੀਬ ਆਦਮੀ ਦੀ? ਕੁਐਸਚਨ ਹੈ ਵੀ ਜਿੱਥੇ ਰਾਣਾ ਹੱਥ ਰੱਖ ਦੂਗਾ, ਉੱਥੇ ਪੋਲਿਟਿਕਸ ਚੱਲੂਗੀ, ਉੱਥੇ ਇਹ ਕੰਮ ਹੋਊਗੇ। ਮੈਂ ਕਦੀ ਬ- ਬਰਦਾਸ਼ਤ ਨਹੀਂ ਕਰੂੰਗੀ। ਇਸ ਕੰਮ ਲਈ ਮੈਨੂੰ ਸੁਪਰੀਮ ਕੋਰਟ ਕਿਉਂ ਨਾ ਲੜਨਾ ਪਵੇ, ਮੈਂ ਐਦਾਂ ਦੇ ਬੰਦਿਆਂ ਨੂੰ ਜ਼ਿੰਦਗੀ 'ਚ ਨਹੀਂ ਬਖਸ਼ਾਂ।
ਜੀ ਬਿਲਕੁਲ, ਅ, ਕਮਲਦੀਪ ਜੀ ਬਾਹਰ ਆ ਚੁੱਕੇ ਨੇ। ਇੱਥੇ ਮੇਰੇ ਨਾਲ ਪੁਲਿਸ ਫੋਰਸ ਵੀ ਪੂਰੀ ਮੌਜੂਦ ਹੈ, ਡੀਐਸਪੀ ਸਤਨਾਮ ਸਿੰਘ ਮੌਜੂਦ ਨੇ, ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ। ਡੀਐਸਪੀ ਸਾਹਿਬ, ਅ, ਕੀ ਗੱਲ ਹੋਈ, ਕੀ ਘਟਨਾ ਹੋਈ ਔਰ ਕਿੱਥੇ ਜਾ ਕੇ ਰਾਜੀਨਾਮਾ ਹੋਇਆ?
ਚਲੋ ਜੀ, ਮੈਂ ਤਾਂ ਇਹ ਕਹੂੰਗਾ ਕੁਝ ਗਲਤ ਫਹਿਮੀਆਂ ਸੀਗੀਆਂ ਜਿਹੜੀਆਂ ਕਿ ਦੂਰ ਕੀਤੀਆਂ ਗਈਆਂ ਤੇ ਕੱਲ੍ਹ ਦਾ ਟਾਈਮ ਦਿੱਤਾ ਗਿਆ ਦੋਨਾਂ ਪਾਰਟੀਆਂ ਨੂੰ।
ਪਰਚੇ ਵੀ ਹੋਏ ਨੇ ਜਾਂ ਕਿਸੇ ਧਿਰ ਦੇ ਉੱਤੇ ਪਰਚਾ ਕੀਤਾ ਗਿਆ ਜਾਂ ਕਿਸੇ ਤਰ੍ਹਾਂ ਦਾ ਕੋਈ?
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.